ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਉਹ ਇਤਿਹਾਸ ਸਾਂਝਾ ਕਰਾਂਗਾ ਜੋ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨਾਲ ਰਹੇ ਦੋਨਾ ਸਿੰਘ ਹੰਡੂਰੀਆ ਜੀ ਨੇ ਲਿਖਿਆ ਹੈ, ਜੋ ਅੱਜ ਤੋਂ 300 ਸਾਲ ਪੁਰਾਣੇ ਗ੍ਰੰਥ ਦੇ ਵਿੱਚ ਦਰਜ ਕੀਤਾ ਗਿਆ, ਜਿਸ ਨੂੰ ਬ੍ਰਿਜ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ। ਉਸ ਗ੍ਰੰਥ ਦਾ ਨਾਮ ਹੈ ਕਥਾ ਗੁਰ ਸੁਤਨ ਜੀ ਕੀ। ਸੁਤਨ ਦਾ ਅਰਥ ਹੁੰਦਾ ਹੈ ਪੁੱਤਰ, ਸੁਪੁੱਤਰ। ਕਥਾ ਗੁਰੂ ਕੇ ਪੁੱਤਰਾਂ ਦੀ ਵਿੱਚ ਜੋ ਦੋਨਾ ਸਿੰਘ ਹਡੂਰੀਆ ਲਿਖਦਾ ਹੈ, ਜਦੋਂ ਅਸੀਂ ਇਹ ਇਤਿਹਾਸ ਪੜ੍ਹਦੇ ਹਾਂ, ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ, ਰੂਹ ਕੰਬ ਜਾਂਦੀ ਹੈ, ਦਿਲ ਦਹਿਲ ਜਾਂਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਇੰਨੀਆਂ ਖੌਫਨਾਕ ਸਜ਼ਾਵਾਂ ਦਿੱਤੀਆਂ ਗਈਆਂ। ਸੋਚਿਆ ਵੀ ਨਹੀਂ ਸੀ ਕਦੇ ਕਿ ਅਜਿਹੀਆਂ ਸਜ਼ਾਵਾਂ ਦੁਨੀਆ ਤੇ ਹੋਣਗੀਆਂ ਵੀ। ਉਹ ਸਜ਼ਾਵਾਂ ਸਾਹਿਬਜ਼ਾਦਿਆਂ ਨੂੰ ਦਿੱਤੀਆਂ ਗਈਆਂ। ਆਪਾਂ ਸਾਰੇ ਜਾਣਦੇ ਹਾਂ, ਇਤਿਹਾਸ ਪੜ੍ਹਿਆ ਕਿ ਕਿਵੇਂ ਗੰਗੂ ਪਾਪੀ ਨੇ ਉਸ ਮਾਇਆ ਦੀ ਖੁਰਜੀ ਪਿੱਛੇ, ਥੈਲੀ ਪਿੱਛੇ ਕਿਵੇਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਗ੍ਰਿਫਤਾਰ ਕਰਵਾ ਦਿੱਤਾ। ਉਸ ਤੋਂ ਬਾਅਦ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਭੇਜਿਆ ਗਿਆ, ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ। ਤੇ ਵਜ਼ੀਰ ਖਾਂ ਨੇ ਹੁਕਮ ਕੀਤਾ ਆਪਣੇ ਸਿਪਾਹੀਆਂ ਨੂੰ ਕਿ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਏ। Thanda Burj ਉਹ ਸੀ ਜਿੱਥੇ ਵਜ਼ੀਰ ਖਾਨ ਆਪ ਗਰਮੀਆਂ ਦੇ ਵਿੱਚ ਰਹਿੰਦਾ ਸੀ। ਤੇ ਜਦੋਂ ਵਜ਼ੀਰ ਖਾਨ ਨੇ ਇਹ ਐਲਾਨ ਕੀਤਾ, ਉਹਨੇ ਮਨ ਵਿੱਚ ਸੋਚਿਆ ਸੀ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਮਾਤਾ ਜੀ ਕਰਕੇ ਜਾਂ ਸਾਹਿਬਜ਼ਾਦਿਆਂ ਕਰਕੇ ਇੱਥੇ ਆਉਣਗੇ ਤੇ ਮੈਂ ਗ੍ਰਿਫਤਾਰ ਕਰ ਲਵਾਂਗਾ, ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਦਿਆਂਗਾ। ਇਹ ਸੋਚ ਕੇ ਉਹਨੇ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਰੱਖਿਆ। ਭਾਵੇਂ ਕਿ ਉਹਦੇ ਜੇਲ੍ਹਾਂ ਵੀ ਬਣੀਆਂ ਸੀ ਜਿੱਥੇ ਬਾਕੀ ਕੈਦੀਆਂ ਨੂੰ ਰੱਖਿਆ ਜਾਂਦਾ ਸੀ, ਪਰ ਬਾਕੀ ਕੈਦੀਆਂ ਦੀ ਜਗ੍ਹਾ ਤੇ ਨਹੀਂ, ਜਿੱਥੇ ਉਹ ਗਰਮੀਆਂ ਦੇ ਵਿੱਚ ਸੌਂਦਾ ਸੀ ਨਾ, ਗਰਮੀਆਂ ਦੇ ਵਿੱਚ ਵੀ ਜਿੱਥੇ ਸਰਦੀ ਲੱਗਦੀ ਸੀ, ਤੇ ਸਰਦੀਆਂ ਵਿੱਚ ਵੇਖੋ ਕਿੰਨੀ ਠੰਡ ਲੱਗਦੀ ਹੋਏਗੀ, ਸਰਦੀ ਲੱਗਦੀ ਹੋਏਗੀ, ਉੱਥੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਬਿਠਾਇਆ ਗਿਆ। ਕੋਈ ਰਜਾਈ, ਤਲਾਈ, ਕੱਪੜਾ ਕੁਝ ਵੀ ਨਹੀਂ ਦਿੱਤਾ ਗਿਆ। ਪ੍ਰਸ਼ਾਦਾ ਤਾਂ ਬਹੁਤ ਦੂਰ ਦੀ ਗੱਲ, ਇੱਕ ਪਾਣੀ ਦਾ ਘੁੱਟ ਤੱਕ ਨਹੀਂ ਸਾਹਿਬਜ਼ਾਦਿਆਂ ਨੂੰ ਦਿੱਤਾ ਗਿਆ। ਉਸ ਤਾਂ ਧੰਨ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਧੰਨ ਮੋਤੀ ਜਿਨ ਪੁੰਨ ਕਮਾਇਆ, ਲਾਲਾਂ ਤਾਈਂ ਦੁੱਧ ਪਿਆਇਆ, ਦੁੱਧ ਦੀ ਸੇਵਾ ਕੀਤੀ। ਸੋ ਗੁਰੂ ਪਿਆਰਿਓ, ਦੋਨਾ ਸਿੰਘ ਹਡੂਰੀਆ ਜੀ ਲਿਖਦੇ ਨੇ, ਕਹਿੰਦੇ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਣਾ ਸੀ ਤਾਂ ਸਾਹਿਬਜ਼ਾਦਿਆਂ ਨੂੰ ਮਨਾਉਣ ਦੇ ਲਈ ਸਭ ਤੋਂ ਪਹਿਲਾਂ ਇੰਨੀ ਖੌਫਨਾਕ ਤੇ ਭਿਆਨਕ ਸਜ਼ਾ ਦਿੱਤੀ ਗਈ। ਕਹਿੰਦੇ ਜਦੋਂ ਮੈਂ ਲਿਖਦਾ ਤਾਂ ਹੱਥ ਕੰਬਦੇ ਨੇ, ਰੂਹ ਕੰਬਦੀ ਹੈ, ਅੰਦਰੋਂ ਧਾਹਾਂ ਨਿਕਲਦੀਆਂ ਨੇ, ਅੱਖਾਂ ਰੋਂਦੀਆਂ ਨੇ ਕਿ ਛੋਟੇ ਛੋਟੇ ਲਾਲਾਂ ਦੇ ਨਾਲ, ਸਾਹਿਬਜ਼ਾਦਿਆਂ ਦੇ ਨਾਲ ਐਡਾ ਤਸ਼ੱਦਦ ਕੀਤਾ ਗਿਆ, ਇੰਨਾ ਜ਼ੁਲਮ ਕਮਾਇਆ ਗਿਆ। ਗੁਰੂ ਪਿਆਰਿਓ, ਦੂਨਾ ਸਿੰਘ ਹਡੂਰੀਆ ਜੀ ਲਿਖਦੇ ਨੇ, ਕਹਿੰਦੇ ਸਾਹਿਬਜ਼ਾਦਿਆਂ ਦੇ ਹੱਥ ਪਿੱਛੇ ਨੂੰ ਬੰਨ੍ਹ ਲਏ ਜਾਂਦੇ ਨੇ। ਹੱਥ ਪਿੱਛੇ ਨੂੰ ਬੰਨ੍ਹ ਕੇ ਇੱਕ ਖਮਚੀ ਮੰਗਾਈ ਜਾਂਦੀ ਹੈ, ਤੂਤ ਦੀ ਛਟੀ ਮੰਗਾਈ ਜਾਂਦੀ ਹੈ ਤੇ ਸਾਹਿਬਜ਼ਾਦਿਆਂ ਦੇ ਬਹੁਤ ਜ਼ੋਰ-ਜ਼ੋਰ ਦੀ ਸਿਪਾਹੀ ਮਾਰਦਾ ਹੈ, ਜਲਾਦ ਮਾਰਦਾ ਹੈ। ਜਦੋਂ ਸਾਹਿਬਜ਼ਾਦਿਆਂ ਦੇ ਕੋਮਲ ਸਰੀਰ ਉੱਤੇ ਉਹ ਛਟੀ ਵੱਜਦੀ ਹੈ ਤਾਂ ਮਾਸ ਨਾਲ ਹੀ ਪੱਟ ਕੇ ਲੈ ਜਾਂਦੀ ਹੈ। ਤੇ ਸਾਹਿਬਜ਼ਾਦਿਆਂ ਨੂੰ ਆਖਿਆ ਜਾਂਦਾ ਇਸਲਾਮ ਕਬੂਲ ਹੈ। ਇੰਨਾ ਦਰਦ ਹੋਣ ਦੇ ਬਾਵਜੂਦ ਵੀ ਸਾਹਿਬਜ਼ਾਦੇ ਮਨ੍ਹਾ ਕਰ ਦਿੰਦੇ ਨੇ, ਕਹਿੰਦੇ ਨਹੀਂ, ਸਾਨੂੰ ਇਸਲਾਮ ਕਬੂਲ ਨਹੀਂ ਹੈ, ਸੂਬਿਆ ਤੇਰੀ ਈਨ ਨਹੀਂ ਮੰਨਾਂਗੇ। ਖਮਚੀਆਂ ਦੇ ਨਾਲ ਦੋਵੇਂ ਸਾਹਿਬਜ਼ਾਦਿਆਂ ਨੂੰ ਕੁੱਟਿਆ ਗਿਆ। ਇਹ ਇਤਿਹਾਸ ਦੇ ਵਿੱਚ ਦੱਸਿਆ ਗਿਆ ਜੋ ਅੱਜ ਤੱਕ ਨਹੀਂ ਅਸੀਂ ਸੁਣਿਆ। ਇੱਥੇ ਹੀ ਬਸ ਨਹੀਂ, ਫਿਰ ਸਾਹਿਬਜ਼ਾਦਿਆਂ ਨੂੰ ਪਿੱਪਲ ਦੇ ਨਾਲ ਬੰਨ੍ਹਿਆ ਜਾਂਦਾ ਹੈ। ਉੱਥੇ ਪਿੱਪਲ ਦੇ ਨਾਲ ਬੰਨ੍ਹ ਕੇ ਹੱਥ ਪਿੱਛੇ ਨੂੰ ਕਰਕੇ ਗਲੇਲ ਲੈ ਕੇ ਨਿਸ਼ਾਨੇ ਲਗਾਏ ਜਾਂਦੇ ਨੇ ਅੱਖਾਂ ਦੇ ਉੱਤੇ ਕਿ ਸਾਹਿਬਜ਼ਾਦਿਆਂ ਦੇ ਜਦੋਂ ਮੱਥੇ ਤੇ ਜਾ ਕੇ ਉਹ ਵੱਟਾ ਵੱਜੇਗਾ ਤੇ ਦਰਦ ਹੋਏਗੀ, ਤਕਲੀਫ ਹੋਏਗੀ, ਖੂਨ ਨਿਕਲੇਗਾ, ਸਾਹਿਬਜ਼ਾਦੇ ਮੰਨ ਜਾਣਗੇ। ਪਰ ਕੀ ਹੁੰਦਾ ਹੈ, ਉਹ ਗਲੇਲਾਂ ਮਾਰਦੇ ਨੇ, ਸਾਹਿਬਜ਼ਾਦਿਆਂ ਦੇ ਮੂੰਹ ਤੇ ਜਾ ਕੇ ਉਹ ਵੱਟੇ ਵੱਜਦੇ ਨੇ, ਪਰ ਸਾਹਿਬਜ਼ਾਦੇ ਨਹੀਂ ਮੰਨਦੇ। ਬਾਬਾ ਫਤਿਹ ਸਿੰਘ ਜੀ ਦੀ ਅੱਖ ਤੇ ਇੱਕ ਗੁਲੇਲ ਵੱਜਦੀ ਹੈ ਆ ਕੇ, ਇੱਕ ਵੱਟੀ ਵੱਜਦੀ ਹੈ। ਕਹਿੰਦੇ ਹੱਥ ਦੇ ਨਾਲ ਬਾਬਾ ਫਤਿਹ ਸਿੰਘ ਜੀ ਪੂੰਝਣ ਲੱਗਦੇ ਨੇ, ਹੱਥ ਬੰਨ੍ਹੇ ਹੋਏ ਸੀ, ਪਰ ਕਹਿੰਦੇ ਮੋਢੇ ਨਾਲ ਹੀ ਆਪਣੀ ਅੱਖ ਸਾਫ਼ ਕਰ ਲੈਂਦੇ ਨੇ। ਅੱਖ ਦੇ ਥੱਲਿਓਂ ਖੂਨ ਦੀਆਂ ਤਤੀਰੀਆਂ ਵਗਣ ਲੱਗ ਗਈਆਂ ਸੀ। ਐਡੀ ਭਿਆਨਕ ਸਜ਼ਾ ਦਿੱਤੀ ਸੀ ਵਜ਼ੀਰ ਖਾਂ ਨੇ। ਤੇ ਫਿਰ ਆਖਿਆ ਗਿਆ, ਸਾਹਿਬਜ਼ਾਦਿਓ ਮੰਨ ਜੋ ਅਜੇ ਵੀ, ਉਹ ਬੱਚਿਓ ਮੰਨ ਜੋ ਅਜੇ ਵੀ, ਤੁਹਾਡਾ ਇਲਾਜ ਕਰ ਦਿੱਤਾ ਜਾਏਗਾ। ਸਾਹਿਬਜ਼ਾਦੇ ਮਨ੍ਹਾ ਕਰ ਦਿੰਦੇ ਨੇ। ਤੇ ਜਦੋਂ ਮਨ੍ਹਾ ਕਰ ਦਿੰਦੇ ਨੇ, ਕਿਉਂਕਿ ਉਦੋਂ ਤਾਂ ਪੂਰਾ ਸਰਹੰਦ ਇਕੱਠਾ ਹੋਇਆ ਹੋਇਆ ਸੀ, ਲੋਕ ਵੇਖ ਰਹੇ ਸਨ, ਅੰਦਰੋਂ ਅੰਦਰੀ ਧਾਹਾਂ ਮਾਰਦੇ ਸੀ, ਵਜ਼ੀਰ ਖਾਂ ਨੂੰ ਬੋਲਦੇ ਸੀ, ਪਰ ਕਰ ਕੁਝ ਵੀ ਨਹੀਂ ਸੀ ਸਕਦੇ ਕਿ ਵਜ਼ੀਰ ਖਾਂ ਤੂੰ ਜ਼ੁਲਮ ਕਮਾ ਰਿਹਾ ਹੈ, ਤੂੰ ਇਸਲਾਮ ਦੇ ਉਲਟ ਚੱਲ ਰਿਹਾ ਹੈ, ਇਸਲਾਮ ਇਹ ਕੁਝ ਕਰਨ ਨੂੰ ਨਹੀਂ ਕਹਿੰਦਾ। ਪਰ ਵਜ਼ੀਰ ਖਾਂ ਤਸ਼ੱਦਦ ਕਰ ਰਿਹਾ ਹੈ। ਅਖੀਰ ਦੇ ਉੱਤੇ ਫਤਵਾ ਸੁਣਾ ਦਿੱਤਾ ਜਾਂਦਾ ਹੈ ਕਿ ਇਹਨਾਂ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਜਦੋਂ ਇਹ ਗੱਲ ਆਖੀ, ਗੁਰੂ ਪਿਆਰਿਓ, ਦੋਵੇਂ ਸਾਹਿਬਜ਼ਾਦੇ ਜਿਹੜੇ ਧੰਨ ਮਾਤਾ ਗੁਜਰ ਕੌਰ ਜੀ ਨੇ ਅੱਜ ਤਿਆਰ ਕਰਕੇ ਤੋਰੇ ਸੀ, ਦਸਤਾਰਾਂ ਸਜਾ ਕੇ, ਕਲਗੀਆਂ ਲਗਾ ਕੇ, ਤਿਆਰ ਬਰ ਤਿਆਰ ਕਰਕੇ ਤੋਰੇ ਸੀ, ਅੱਜ ਉਹਨਾਂ ਸਾਹਿਬਜ਼ਾਦਿਆਂ ਨੂੰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲਾਂ ਨੂੰ ਦੀਵਾਰਾਂ ਦੇ ਵਿੱਚ ਚਿਣਨਾ ਹੈ। ਜਲਾਦਾਂ ਨੂੰ ਬੁਲਾਇਆ ਗਿਆ, ਇੱਟਾਂ ਮੰਗਾਈਆਂ ਗਈਆਂ, ਚੂਨਾ ਮੰਗਾਇਆ ਗਿਆ।
ਫਿਰ ਉੱਥੇ ਸਾਹਿਬਜ਼ਾਦਿਆਂ ਨੂੰ ਖੜ੍ਹਾ ਕੇ ਦੀਵਾਰ ਚਿਣਨੀ ਸ਼ੁਰੂ ਕਰ ਦਿੱਤੀ। ਗੁਰੂ ਪਿਆਰਿਓ, ਜਦੋਂ ਦੀਵਾਰ ਚਿਣਦੇ ਗਏ ਤਾਂ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਚਿਣ ਦਿੱਤਾ ਗਿਆ। ਤੇ ਦੀਵਾਰਾਂ ਜਦੋਂ ਚਿਣ ਦਿੱਤਾ ਗਿਆ ਦੀਵਾਰਾਂ ਦੇ ਵਿੱਚ, ਸਾਹਿਬਜ਼ਾਦਿਆਂ ਦਾ ਦਮ ਘੁੱਟ ਜਾਂਦਾ ਹੈ, ਬੇਹੋਸ਼ ਹੋ ਜਾਂਦੇ ਨੇ ਸਾਹਿਬਜ਼ਾਦੇ। ਉਹ ਕੰਧ ਡਿੱਗ ਪੈਂਦੀ ਹੈ। ਜਦੋਂ ਕੰਧ ਡਿੱਗ ਪੈਂਦੀ ਹੈ ਤਾਂ ਉਸ ਸਮੇਂ ਫਿਰ ਵਜ਼ੀਰ ਖਾਂ ਆਖਦਾ ਕਿ ਸਾਹਿਬਜ਼ਾਦਿਆਂ ਨੂੰ ਬਾਹਰ ਕੱਢੋ, ਇਹਨਾਂ ਦੀਆਂ ਤਲੀਆਂ ਝੱਸੋ, ਇਹਨਾਂ ਦੇ ਹੱਥਾਂ ਨੂੰ ਮਲੋ, ਦੇਖੋ ਜੇ ਹੋਸ਼ ਵਿੱਚ ਆਉਂਦੇ ਨੇ ਤਾਂ ਮੰਨ ਜਾਣਗੇ। ਸਾਹਿਬਜ਼ਾਦਿਆਂ ਨੂੰ ਹੋਸ਼ ਵਿੱਚ ਲਿਆਇਆ ਜਾਂਦਾ, ਪੁੱਛਿਆ ਜਾਂਦਾ, ਬੱਚਿਓ ਇਸਲਾਮ ਕਬੂਲ ਹੈ ਤਾਂ ਬਚਾ ਲਵਾਂਗੇ, ਜੇ ਨਹੀਂ ਇਸਲਾਮ ਕਬੂਲ ਤਾਂ ਮਾਰ ਦਿਆਂਗੇ। ਸਾਹਿਬਜ਼ਾਦੇ ਦੋਵੇਂ ਸਿਰ ਹਿਲਾ ਦਿੰਦੇ ਨੇ, ਬੋਲਿਆ ਤਾਂ ਨਹੀਂ ਜਾਂਦਾ। ਉਸ ਸਮੇਂ ਫਿਰ ਵਜ਼ੀਰ ਖਾਂ ਬਹੁਤ ਖਿਝ ਜਾਂਦਾ ਹੈ, ਕਲਫ ਜਾਂਦਾ ਹੈ, ਅੱਗ ਲੱਗ ਜਾਂਦੀ ਹੈ ਕਿ ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ 7 ਤੇ 9 ਸਾਲ ਹੈ, ਉਹੀ ਨਹੀਂ ਮੇਰੇ ਆਖੇ ਲੱਗ ਰਹੇ। ਫਿਰ ਉਹ ਐਲਾਨ ਕਰਦਾ ਹੈ ਕਿ ਇਹਨਾਂ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵੱਢ ਦਿੱਤੀਆਂ ਜਾਣ। ਫਿਰ ਉੱਥੇ ਐਲਾਨ ਕੀਤਾ ਜਾਂਦਾ ਹੈ, ਕੋਈ ਸਰਹੰਦ ਦੇ ਵਿੱਚੋਂ ਆਵੇ, ਇਹਨਾਂ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵੱਢੇ। ਫਿਰ ਸਰਹੰਦ ਵਿੱਚੋਂ ਤਾਂ ਕੋਈ ਆਉਂਦਾ ਨਹੀਂ। ਉੱਥੇ ਫਿਰ ਦੋ ਜਲਾਦ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਕਹਿੰਦੇ ਨੇ, ਜੀ ਸਾਨੂੰ ਬਹੁਤ ਸਮਾਂ ਹੋ ਗਿਆ ਤੁਹਾਡੀ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਿਆਂ ਨੂੰ, ਸਾਨੂੰ ਤੁਸੀਂ ਬਰੀ ਕਰ ਦਿਓ, ਅਸੀਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿਆਂਗੇ। ਫਿਰ ਇਹ ਦੋਵੇਂ ਜਲਾਦ ਵੱਡੇ ਵੱਡੇ ਸਰੀਰ ਲੈ ਕੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਬੈਠ ਕੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵੱਢ ਦਿੰਦੇ ਨੇ ਤੇ ਉੱਥੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਤਾਂ ਦੂਨਾ ਸਿੰਘ ਹਡੂਰੀਆ ਜੀ ਲਿਖਦੇ ਨੇ, ਬਾਬਾ ਜ਼ੋਰਾਵਰ ਸਿੰਘ ਜੀ 2 ਤੋਂ 2.5 ਮਿੰਟ ਆਪਣੇ ਪੈਰ ਹਿਲਾਉਂਦੇ ਨੇ ਤੇ ਅਖੀਰ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਤੇ ਫਿਰ ਬਾਬਾ ਫਤਿਹ ਸਿੰਘ ਜੀ ਅੱਧੀ ਘੜੀ 12 ਮਿੰਟ ਜਿਹੜੇ ਪੈਰ ਹਿਲਾਉਂਦੇ ਨੇ, ਹੌਲੀ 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 ਫਿਰ ਉਹਨਾਂ ਦੇ ਪੈਰ ਹਿੱਲਣੇ ਬੰਦ ਹੋ ਜਾਂਦੇ ਨੇ ਤੇ ਅਖੀਰ ਦੇ ਵਿੱਚ ਦੋਵੇਂ ਸਾਹਿਬਜ਼ਾਦੇ ਸ਼ਹਾਦਤ ਪਾ ਜਾਂਦੇ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸ਼ਹੀਦ ਹੋ ਜਾਂਦੇ ਨੇ। ਇਤਿਹਾਸ ਦੱਸਦਾ ਉਸ ਸਮੇਂ 10:45 ਤੋਂ ਲੈ ਕੇ 11:30 ਦੇ ਵਿੱਚ ਦੋਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਗੁਰੂ ਕੇ ਲਾਲਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੇ ਸਰੀਰ ਪਏ ਨੇ, ਕੋਈ ਲਾਗੇ ਨਹੀਂ ਲੱਗਦਾ ਕਿ ਇਹਨਾਂ ਬੱਚਿਆਂ ਦਾ ਸੰਸਕਾਰ ਕੀਤਾ ਜਾਵੇ। ਪਰ ਬਾਅਦ ਵਿੱਚ ਕਹਿੰਦੇ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਮੋਤੀ ਰਾਮ ਮਹਿਰਾ ਜਾ ਕੇ ਦੱਸਦਾ ਹੈ ਕਿ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ, ਉਹ ਧਰਮ ਤੋਂ ਜਾਨਾਂ ਵਾਰ ਗਏ। ਉਹਨਾਂ ਨੇ ਵਜ਼ੀਰ ਖਾਂ ਦੀ ਈਨ ਨਹੀਂ ਮੰਨੀ। ਜਦੋਂ ਮਾਤਾ ਜੀ ਨੂੰ ਇਹ ਗੱਲ ਦੱਸੀ ਜਾਂਦੀ ਹੈ ਤਾਂ ਗੁਰੂ ਪਿਆਰੋ, ਉਸ ਤੋਂ ਥੋੜ੍ਹੇ ਸਮੇਂ ਬਾਅਦ ਸਿਪਾਹੀ ਜਾਂਦੇ ਨੇ ਵਜ਼ੀਰ ਖਾਂ ਦੇ ਹੁਕਮ ਦੁਆਰਾ, ਮਾਤਾ ਜੀ ਨੂੰ ਵੀ ਸ਼ਹੀਦ ਕਰ ਦਿੰਦੇ ਨੇ। ਕਈ ਇਤਿਹਾਸਕਾਰਾਂ ਨੇ ਲਿਖਿਆ ਮਾਤਾ ਜੀ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਦਿੱਤਾ ਜਾਂਦਾ, ਕਈ ਕਹਿੰਦੇ ਨਹੀਂ ਉੱਥੇ ਤਲਵਾਰਾਂ ਨਾਲ ਵਾਰ ਕਰ ਦਿੰਦੇ ਨੇ, ਤੇ ਕਈ ਕਹਿੰਦੇ ਮਾਤਾ ਜੀ ਆਪ ਸਰੀਰ ਛੱਡਦੇ ਨੇ। ਇਹ ਗੱਲ ਮੰਨਣ ਵਾਲੀ ਨਹੀਂ। ਉਹ ਜਿਹਦਾ ਪਤੀ ਤੁਰ ਗਿਆ ਮਾਤਾ ਦਾ, ਉਹਨਾਂ ਨੇ ਉਦੋਂ ਨਹੀਂ ਸਰੀਰ ਛੱਡਿਆ ਜਦੋਂ ਅਨੰਦਪੁਰ ਸਾਹਿਬ ਨੂੰ ਉਜਾੜਿਆ ਗਿਆ ਮੁਗਲਾਂ ਵੱਲੋਂ, 22 ਧਾਰ ਦੇ ਪਹਾੜੀ ਰਾਜਿਆਂ ਵੱਲੋਂ, ਉਦੋਂ ਨਹੀਂ ਮਾਤਾ ਜੀ ਨੇ ਸਰੀਰ ਛੱਡਿਆ। ਅੱਜ ਪੋਤੇ ਤੋਰਨ ਵੇਲੇ ਸਰੀਰ ਨਹੀਂ ਛੱਡਿਆ, ਅੱਜ ਕਿਵੇਂ ਸਰੀਰ ਛੱਡ ਦੇਣਗੇ? ਇਤਿਹਾਸ ਦੱਸਦਾ ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ, ਉਹ ਭਾਵੇਂ ਬੁਰਜ ਤੋਂ ਧੱਕਾ ਦੇ ਕੇ ਕੀਤਾ ਗਿਆ ਜਾਂ ਤਲਵਾਰਾਂ ਨਾਲ ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਛੋਟੇ ਸਾਹਿਬਜ਼ਾਦੇ 13 ਪੋਹ ਨੂੰ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਸੋ ਗੁਰੂ ਪਿਆਰਿਓ, ਉਸ ਤੋਂ ਬਾਅਦ ਸੇਠ ਟੋਡਰਮੱਲ ਜੀ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਜੀ ਦਾ ਸੰਸਕਾਰ ਕਰਦਾ ਹੈ, ਪਰ ਪਹਿਲਾਂ ਜ਼ਮੀਨ ਖਰੀਦਦਾ ਹੈ। ਕਿੰਨੇ ਦੀ ਜ਼ਮੀਨ ਖਰੀਦਦਾ ਹੈ? ਵਜ਼ੀਰ ਖਾਂ ਤੋਂ। ਕੌਣ ਲੱਕੜਾਂ ਦਾ ਪ੍ਰਬੰਧ ਕਰਦਾ ਹੈ? ਚੰਦਨ ਦੀਆਂ ਲੱਕੜਾਂ ਆਉਂਦੀਆਂ ਨੇ। ਜਦੋਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਸੀ ਤਾਂ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਤਾਂ ਸੇਠ ਟੋਡਰਮੱਲ ਨੇ ਅਤੇ ਉਹਦੀ ਘਰਵਾਲੀ ਨੇ ਚੁੱਕ ਲਿਆ ਸੀ। ਸੇਠ ਟੋਡਰਮੱਲ ਨੇ ਬਾਬਾ ਜ਼ੋਰਾਵਰ ਸਿੰਘ ਨੂੰ ਚੁੱਕਿਆ, ਬਾਬਾ ਫਤਿਹ ਸਿੰਘ ਨੂੰ ਸੇਠ ਟੋਡਰਮੱਲ ਦੀ ਘਰਵਾਲੀ ਨੇ ਚੁੱਕਿਆ, ਤੇ ਮਾਤਾ ਗੁਜਰ ਕੌਰ ਜੀ ਦਾ ਸਰੀਰ ਪਿਆ ਹੈ, ਬਿਬਾਨ ਪਿਆ ਹੈ, ਕੋਈ ਨਹੀਂ ਲੱਗਦਾ ਆਉਂਦਾ ਕੋਲੇ, ਡਰਦੇ ਨੇ ਸਭ ਵਜ਼ੀਰ ਖਾਨ ਤੋਂ। ਫਿਰ ਕੌਣ ਆਉਂਦਾ ਹੈ ਧੰਨ ਮਾਤਾ ਗੁਜਰ ਕੌਰ ਜੀ ਨੂੰ ਮੋਢਾ ਦੇਣ ਦੇ ਲਈ? ਤੇ ਬਿਬਾਨ ਚੁੱਕ ਕੇ ਫਿਰ ਲਿਆਂਦਾ ਜਾਂਦਾ ਹੈ, ਜਿੱਥੇ ਸੰਸਕਾਰ ਕੀਤਾ ਜਾਂਦਾ ਹੈ। ਇਹ ਗੁਰੂ ਪਿਆਰੋ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਇਤਿਹਾਸ ਸਾਂਝਾ ਕਰਾਂਗੇ। ਬੇਨਤੀ ਹੈ ਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ ਤਾਂ ਜੋ ਸਭ ਨੂੰ ਇਹ ਇਤਿਹਾਸ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।